ਜਿਸ ਮਨ ਬਸੈ ਸੁਨੈ ਲਾਇ ਪ੍ਰੀਤ, ਤਿਸ ਜਨ ਆਵੈ ਹਰਿ ਪ੍ਰਭ ਚੀਤ। ਜਨਮ ਮਰਨ ਤਾ ਕਾ ਦੂਖ ਨਿਵਾਰੈ, ਦੁਲਭ ਦੇਹ ਤਤਕਾਲ ਉਧਾਰੈ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਨੀ, ਏਕ ਨਾਮ ਮਨ ਮਾਹੇ ਸਮਾਨੀ। ਦੂਖ ਰੋਗ ਬਿਨਸੈ ਭੈ ਭਰਮ, ਸਾਧ ਨਾਮ ਨਿਰਮਲ ਤਾ ਕੇ ਕਰਮ। ਸਭ ਤੇ ਊਚ ਤਾ ਕੀ ਸੋਭਾ ਬਨੀ, ਨਾਨਕ ਇਹ ਗੁਣ ਨਾਮ ਸੁਖਮਨੀ। ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਸ਼ਬਦ ਦੀ ਰਚਨਾ ਪੰਜਵੇਂ ਨਾਨਕ ਜੀ ਨੇ ਆਪਣੀ ਪਵਿੱਤਰ ਰਸਨਾ ਤੋਂ ਗੌੜੀ ਰਾਗ ਵਿੱਚ ਕੀਤੀ ਹੈ ਜੀ। ਇਹ ਸ਼ਬਦ ਸ੍ਰੀ ਸੁਖਮਨੀ ਸਾਹਿਬ ਜੀ ਦੀ ਚੌਵੀਵੀਂ ਅਸ਼ਟਪਦੀ ਦਾ ਅੱਠਵਾਂ ਅਤੇ ਅਖੀਰਲਾ ਪਦਾ ਹੈ ਜੀ, ਅਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਦੋ ਸੌ ਛਿਆਨਵੇਂ ਉੱਤੇ ਸੁਸ਼ੋਭਿਤ ਹੈ ਜੀ। ਦਿਆਲੂ ਮਹਾਰਾਜ ਕਿਰਪਾ ਕਰਦੇ ਹਨ। ਜਿਸ ਮਨ ਵਸੈ ਸੁਨੈ ਲਾਇ ਪ੍ਰੀਤ, ਜਿਸ ਦੇ ਮਨ ਦੇ ਅੰਦਰ ਨਾਮ ਵਸ ਜਾਂਦਾ ਹੈ, ਜਿਸ ਦਾ ਮਨ ਸੁਣਨ ਲੱਗ ਜਾਂਦਾ ਹੈ ਤੇ ਉਸ ਨੂੰ ਪ੍ਰਭੂ ਨਾਲ ਪ੍ਰੀਤ ਹੋ ਜਾਂਦੀ ਹੈ। ਤਿਸ ਜਨ ਆਵੈ ਹਰ ਪ੍ਰਭ ਚੀਤ, ਉਸ ਭਗਤ ਨੂੰ ਪ੍ਰਭੂ ਦਾ ਚੇਤਾ ਰਹਿੰਦਾ ਹੈ, ਉਸ ਦਾ ਸਿਮਰਨ ਯਾਦ ਰਹਿੰਦਾ ਹੈ। ਜਨਮ ਮਰਨ ਤਾ ਕਾ ਦੁਖ ਨਿਵਾਰੇ, ਉਸ ਦੇ ਜੰਮਣ ਤੇ ਮਰਨ ਦੇ ਸਾਰੇ ਦੁੱਖ ਨਾਸ਼ ਹੋ ਜਾਂਦੇ ਹਨ। ਦੁਲਭ ਦੇਹ ਤਤਕਾਲ ਉਧਾਰੇ, ਬੜੀ ਔਖੀ ਮਿਲਣ ਵਾਲੀ ਇਹ ਦੇਹ ਫਟਾਫਟ ਪਾਰ ਉਤਰ ਜਾਂਦੀ ਹੈ, ਨਾਮ ਜਪ ਕੇ ਇਸ ਦਾ ਉਧਾਰ ਹੋ ਜਾਂਦਾ ਹੈ। ਨਿਰਮਲ ਸੋਭਾ ਅੰਮ੍ਰਿਤ ਤਾ ਕੀ ਬਾਣੀ, ਉਸ ਦੀ ਸ਼ੋਭਾ ਹੁੰਦੀ ਹੈ ਨਿਰਮਲ, ਮਿੱਠੀ ਉਸ ਦੀ ਬੋਲੀ ਹੋ ਜਾਂਦੀ ਹੈ। ਏਕ ਨਾਮ ਮਨ ਮਾਹਿ ਸਮਾਣੀ, ਕੇਵਲ ਪ੍ਰਭੂ ਦਾ ਇੱਕੋ ਨਾਮ ਉਸ ਦੇ ਮਨ ਅੰਦਰ ਸਮਾ ਜਾਂਦਾ ਹੈ। ਦੂਖ ਰੋਗ ਬਿਨਸੈ ਭੈ ਭਰਮ, ਉਸ ਦੇ ਸਾਰੇ ਗਮ, ਬਿਮਾਰੀ, ਡਰ, ਵਹਿਮ ਦੂਰ ਹੋ ਜਾਂਦੇ ਹਨ। ਸਾਧ ਨਾਮ ਨਿਰਮਲ ਤਾ ਕੇ ਕਰਮ, ਉਸ ਦਾ ਨਾਮ ਸੰਤ ਪੈ ਜਾਂਦਾ ਹੈ, ਲੋਕ ਉਸ ਨੂੰ ਸੰਤ ਕਹਿ ਕੇ ਬੁਲਾਉਂਦੇ ਹਨ। ਉਸ ਦੇ ਸਾਰੇ ਕਰਮ ਪਵਿੱਤਰ ਹੋ ਜਾਂਦੇ ਹਨ। ਸਭ ਤੇ ਊਚ ਤਾ ਕੀ ਸੋਭਾ ਬਣੀ, ਸਾਰਿਆਂ ਤੋਂ ਉੱਚੀ ਉਸ ਦੀ ਵਡਿਆਈ ਹੋ ਜਾਂਦੀ ਹੈ। ਨਾਨਕ ਇਹ ਗੁਣ ਨਾਮ ਸੁਖਮਨੀ। ਨਾਨਕ ਜੀ ਕਿਰਪਾ ਕਰਦੇ ਹਨ, ਪ੍ਰਭੂ ਦੇ ਨਾਮ ਵਿੱਚ ਮਨ ਨੂੰ ਸੁੱਖ ਦੇਣ ਵਾਲਾ ਗੁਣ ਹੈ, ਉਸ ਦਾ ਨਾਮ ਬਹੁਤ ਉੱਚਾ ਹੈ। ਵਾਹਿਗੁਰੂ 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 ਵਾਹਿਗੁਰੂ। ਦੁਨੀਆ ਦਾ ਸਭ ਨੂੰ ਸੌਖਾ, ਉੱਚਾ, ਪਵਿੱਤਰ ਕਰਮ ਪ੍ਰਭੂ ਜੀ ਦਾ ਨਾਮ ਜਪਣਾ ਹੈ ਜੀ। ਪਹਿਲਾਂ ਰਸਨਾ ਨੂੰ ਜਪੀਏ, ਕੰਨਾਂ ਨਾਲ ਸੁਣੀਏ, ਫਿਰ ਚੁੱਪ ਹੋ ਕੇ ਸਵਾਸ ਸਵਾਸ ਉਸਦਾ, ਉਸ ਮਾਲਕ ਦਾ ਸਿਮਰਨ ਕਰੀਏ। ਪਿਆਰੀ ਸੰਗਤ ਜੀ, ਅੱਜ ਆਪ ਜੀ ਦੀ ਦਇਆ ਨਾਲ, ਗੁਰੂ ਨਾਨਕ ਜੀ ਦੀ, ਬਾਪੂ ਜੀ ਦੀ ਮਿਹਰ ਨਾਲ ਸੁਖਮਨੀ ਸਾਹਿਬ ਦੀ ਵਿਆਖਿਆ ਸੰਪੂਰਨ ਹੋ ਗਈ ਹੈ ਜੀ। ਬੜੇ ਵੱਡੇ ਭਾਗਾਂ ਵਾਲੇ ਆ, ਮੈਂ ਆਪਦੇ ਬਹੁਤ ਵੱਡੇ ਭਾਗ ਸਮਝਦਾ ਹਾਂ। ਬਾਪੂ ਜੀ ਦੇ ਦੋਹਤੇ ਮਿਹਰਬਾਨ ਸਿੰਘ, ਜੋ ਕਿ ਆਸਟ੍ਰੇਲੀਆ ਰਹਿੰਦਾ ਹੈ, ਉਸਨੇ ਸਾਨੂੰ ਪ੍ਰੇਰਿਤ ਕੀਤਾ ਸੀ ਤਾਂ ਸਹਿਜ ਸੁਭਾਅ ਕਿਤੇ ਕਿਤੇ ਕੋਈ ਸ਼ਬਦ ਭੇਜ ਦਿੰਦੇ ਸੀ, ਸ਼ੌਕੀਆ। ਉਹ ਮੈਨੂੰ ਕਹਿੰਦਾ, ਅੰਕਲ ਜੀ ਵੀ ਤੁਸੀਂ ਸੁਖਮਨੀ ਸਾਹਿਬ ਸ਼ੁਰੂ ਕਰੋ। ਚਲੋ ਅਸੀਂ ਸ਼ੁਰੂ ਕਰਤਾ। ਜਦ ਛੇ ਅਸ਼ਟਪਦੀਆਂ ਹੋਈਆਂ, ਮੈਂ ਉਹਨੂੰ ਵੋਇਸ ਮੈਸੇਜ ਭੇਜਿਆ। ਮੈਂ ਕਿਹਾ, ਵੀਰ ਮਿਹਰਬਾਨ ਸਿੰਘ, ਮੈਂ ਇੱਕ ਬੇਨਤੀ ਕਰਦਾ ਤੈਨੂੰ, ਸੱਚੀ ਗੱਲ ਦੱਸ ਰਿਹਾ ਬਈ ਇਹ ਤਾਂ ਸਾਧੂ ਸੰਤਾਂ ਦਾ ਕੰਮ ਹੈ ਜਿਨ੍ਹਾਂ ਨੇ ਕਮਾਈ ਕੀਤੀ ਹੋਈ ਹੈ, ਅਭਿਆਸ ਕੀਤਾ। ਮੇਰਾ ਤਾਂ ਕੋਈ ਜੀਵਨ ਵੀ ਸਾਧੂ ਸੰਤਾਂ ਵਾਲਾ ਨਹੀਂ, ਗ੍ਰਹਿਸਥੀ ਬੰਦਾ, ਅਤੇ ਕੋਈ ਬਹੁਤ ਲੱਛਣ ਵੀ ਹੈ ਨਹੀਂ ਨਾਮ ਵਾਲੇ, ਵੀ ਮੈਂ ਮੈਨੂੰ ਨਹੀਂ ਲੱਗਦਾ ਮੈਨੂੰ ਇਹ ਵਿਆਖਿਆ ਕਰਨੀ ਚਾਹੀਦੀ। ਫਿਰ ਉਹਦਾ ਮੈਨੂੰ ਵੋਇਸ ਮੈਸੇਜ ਆਇਆ, ਕਹਿੰਦਾ ਅੰਕਲ ਜੀ ਵੀ ਨਹੀਂ, ਤੁਸੀਂ ਇਸ ਤਰ੍ਹਾਂ ਨਾ ਕਰੋ, ਮੈਨੂੰ ਇਸ ਛੇ ਅਸ਼ਟਪਦੀਆਂ ਹੋ ਗਈਆਂ ਵੀ ਆਪਾਂ ਇੱਥੇ ਰੋਕ ਦਈਏ ਕੰਮ। ਉਹ ਕਹਿੰਦਾ ਇਸ ਤਰ੍ਹਾਂ ਨਾ ਕਰੋ ਵੀ ਮੈਨੂੰ ਕਿਸੇ ਨੇ ਪ੍ਰੇਰਿਤ ਕੀਤਾ। ਹੁਣ ਉਹਨੇ ਮੈਨੂੰ ਇੰਨਾ ਹੀ ਕਿਹਾ, ਮੈਂ ਉਹੀ ਜਾਣਦਾ ਕਿਹਨੇ ਪ੍ਰੇਰਿਤ ਕੀਤਾ। ਕਹਿੰਦਾ ਮੈਨੂੰ ਕਿਸੇ ਨੇ ਪ੍ਰੇਰਿਤ ਕੀਤਾ ਵੀ ਤੁਸੀਂ ਇੱਕ ਆਪਣੀ ਵਿਆਖਿਆ ਪਾਉਂਦਾ, ਇੱਕ ਭਾਈ ਸਾਹਿਬ ਸ਼ਾਇਦ ਕੈਲਗਰੀ ਰਹਿੰਦੇ ਨੇ, ਬੜੇ ਉੱਤਮ ਪੁਰਸ਼ ਨੇ, ਬਹੁਤ ਜ਼ਿਆਦਾ ਉਹਨਾਂ ਦਾ ਅਭਿਆਸ ਲੱਗਦਾ, ਉਹਨਾਂ ਦੀ ਬਾਣੀ ਵਿੱਚ ਵੀ ਬਹੁਤ ਟਿਕਾ। ਅਸੀਂ ਤਾਂ ਮੈਂ ਤਾਂ ਤੇਜ਼ ਤੇਜ਼ ਬੋਲ ਦਿੰਦਾ, ਕਿਉਂਕਿ ਜਿਹਨੇ ਨਾਮ ਜਪਿਆ ਹੁੰਦਾ ਉਹਦੇ ਮਨ 'ਚ ਟਿਕਾ ਆ ਜਾਂਦਾ। ਸਹਿਜ ਬਾਪੂ ਜੀ ਅਸੀਂ ਦੇਖਿਆ ਬਹੁਤ ਸਹਿਜ ਨਾਲ ਬੋਲਦੇ, ਕਾਹਲ ਨਹੀਂ ਸੀ ਕਰਦੇ। ਭਾਈ ਸਾਹਿਬ ਸ਼ਾਇਦ ਯਾਦਵਿੰਦਰ ਸਿੰਘ ਜੀ ਉਹਨਾਂ ਦਾ ਨਾਮ ਹੈ, ਉਹਨਾਂ ਦੀ ਵਿਆਖਿਆ ਤਕਰੀਬਨ ਉਹ ਡੇਲੀ ਪਾਉਂਦਾ ਮਿਹਰਬਾਨ ਸਿੰਘ। ਉਹ ਅਭਿਆਸੀ ਪੁਰਸ਼ ਨੇ, ਸੰਤ ਪੁਰਸ਼ ਨੇ, ਮੈਂ ਇਹਨਾਂ ਦਾ ਮੁਕਾਬਲਾ ਨਹੀਂ ਕਰ ਸਕਦਾ ਮਹਾਂਪੁਰਸ਼ਾਂ ਦਾ, ਪਰ ਫਿਰ ਵੀ ਸੰਗਤ ਨੇ ਦਇਆ ਕੀਤੀ, ਮਿਹਰਬਾਨ ਨੇ ਪ੍ਰੇਰਿਤ ਕੀਤਾ, ਇਹ ਕੰਮ ਆਪਣਾ ਸੰਪੂਰਨ ਹੋ ਗਿਆ ਜੀ। ਮੈਨੂੰ ਯਾਦ ਆ, ਮੈਂ ਉਹਨੂੰ ਕਿਹਾ ਮਿਹਰਬਾਨ ਸਿੰਘ ਅੱਠ ਪਦੇ ਨੇ, ਚੌਵੀ ਅਸ਼ਟਪਦੀ, ਇੱਕ ਸੌ ਬਾਨਵੇਂ ਦਿਨ ਲੱਗ ਜਾਣੇ ਨੇ। ਸ਼ਲੋਕ ਦੀ ਵਿਆਖਿਆ ਆਪਾਂ ਪਹਿਲੇ ਪਦੇ ਦੇ ਨਾਲ ਕਰ ਦਿੰਦੇ ਹਾਂ, ਜੇ ਸ਼ਲੋਕ ਅਲੱਗ ਹੁੰਦੇ ਚੌਵੀ ਹੋਰ ਲੱਗਣੇ ਸੀ। ਬਾਪੂ ਜੀ ਦਇਆ, ਆਪਾਂ ਵਿਆਖਿਆ ਤਾਂ ਜਿੰਨੀ ਮਰਜ਼ੀ ਲੰਬੀ ਕਰ ਦਈਏ, ਪਰ ਮੇਰੀ ਕੋਸ਼ਿਸ਼ ਹੁੰਦੀ ਹੈ ਪੰਜ ਛੇ ਸੱਤ ਅੱਠ ਮਿੰਟ ਤੋਂ ਵੱਧ ਨਾ ਕਰਾਂ, ਕਿਉਂਕਿ ਕਿਸੇ ਕੋਲ ਟਾਈਮ ਵੀ ਨਹੀਂ ਸੁਣਨ ਦਾ। ਮੈਂ ਦੇਖਿਆ ਅੱਜ ਕੱਲ੍ਹ ਜ਼ਮਾਨਾ ਭੱਜ ਨੱਠ ਦਾ ਬਹੁਤ ਆ। ਪਰ ਸੰਗਤ ਜੀ ਮੇਰੇ ਤੋਂ ਅਨੇਕਾਂ ਹੀ ਗਲਤੀਆਂ ਹੋ ਗਈਆਂ ਹੋਣੀਆਂ, ਬੜੇ ਬੜੇ ਅਭਿਆਸੀਆਂ ਨੇ ਸੁਣਿਆ ਹੋਣਾ, ਇਹ ਬਹੁਤ ਦੂਰ ਤੱਕ ਗਿਆ, ਆਸਟ੍ਰੇਲੀਆ, ਕੈਨੇਡਾ, ਬਹੁਤ ਦੂਰ ਤੱਕ ਜਾਂਦਾ ਰਿਹਾ ਸ਼ਬਦ। ਵੀ ਅਨੇਕ ਤਰ੍ਹਾਂ ਦੀਆਂ ਉਣਤਾਈਆਂ, ਅਨੇਕ ਤਰ੍ਹਾਂ ਦੀਆਂ ਮੈਂ ਗਲਤੀਆਂ ਕੀਤੀਆਂ ਹੋਣੀਆਂ ਵਿਆਖਿਆ 'ਚ, ਸ਼ਬਦ ਉਚਾਰਨ 'ਚ, ਉਹ ਸੰਗਤ ਮਾਫ ਕਰਨ ਯੋਗ ਹੈ, ਮੈਨੂੰ ਜ਼ਰੂਰ ਮਾਫ ਕਰ ਦੇਵੇ। ਬਾਕੀ ਮੈਂ ਮਿਹਰਬਾਨ ਸਿੰਘ ਨੂੰ ਕਿਹਾ ਥੋੜ੍ਹੇ ਦਿਨ ਪਹਿਲਾਂ, ਭਾਈ ਵੀ ਮੈਂ ਇਹ ਜ਼ਿੰਮੇਵਾਰੀ ਵਾਲਾ ਕੰਮ ਹੋ ਜਾਂਦਾ, ਬੰਨਣ ਨਹੀਂ ਮੈਂ ਕਹਿ ਸਕਦਾ ਇਹਨੂੰ, ਬੰਨਣ ਨਹੀਂ ਸੀਗਾ, ਜ਼ਿੰਮੇਵਾਰੀ ਸੀ ਇੱਕ ਵੀ ਡੇਲੀ ਇੱਕ ਭੇਜਣਾ, ਚਾਹੇ ਇੱਥੇ ਆ, ਲੁਧਿਆਣੇ ਬੈਠੇ ਆ ਜਾਂ ਕਿਤੇ ਬਾਹਰ ਗਏ ਆ, ਪਰ ਭੇਜਣਾ ਪੈਂਦਾ ਸੀ। ਕਿਤੇ ਇੱਕ ਅੱਧੀ ਵਾਰ ਹੋਇਆ ਨਹੀਂ ਭੇਜਿਆ ਗਿਆ, ਉਹਨੇ ਮੈਨੂੰ ਪੁੱਛਿਆ ਅੰਕਲ ਜੀ ਆਇਆ ਨਹੀਂ, ਕਿਤੇ ਇਸ ਤਰ੍ਹਾਂ ਵੀ ਹੋਇਆ। ਪਰ ਇਹ ਮਹਾਰਾਜ ਨੇ ਮੈਨੂੰ ਨਹੀਂ ਸਮਝ ਆਉਂਦੀ ਵੀ ਇੱਕ ਸੌ ਬਾਨਵੇਂ ਦਿਨ ਲੱਗ ਗਏ, ਛੇ ਤੀਹ ਅਠਾਰਾਂ, ਸਾਢੇ ਛੇ ਮਹੀਨੇ, ਛੇ ਮਹੀਨੇ ਬਾਰਾਂ ਤੇਰਾਂ ਦਿਨ ਲੱਗ ਗਏ ਅੰਦਾਜ਼ਾ, ਛੇ ਮਹੀਨੇ ਬਾਰਾਂ ਦਿਨ। ਵੀ ਮਹਾਰਾਜ ਨੇ ਕਿਵੇਂ ਸਿਰ 'ਤੇ ਹੱਥ ਰੱਖ ਕੇ ਮੇਰੇ ਤੋਂ ਸੰਪੂਰਨ ਕਰਾਇਆ ਕੰਮ, ਅੱਜ ਇਹ ਸੰਪੂਰਨ ਹੋ ਗਿਆ ਹੈ ਜੀ। ਅਤੇ ਮੇਰੀ ਤੁਸੀਂ ਇੰਨੀ ਸੇਵਾ ਪ੍ਰਵਾਨ ਕਰਿਓ ਜੀ। ਬਾਕੀ ਜਿਵੇਂ ਮਹਾਰਾਜ ਮੇਰੀ ਡਿਊਟੀ ਲਾਉਣਗੇ, ਕਿਤੇ ਕੋਈ ਸ਼ਬਦ ਮੇਰਾ ਸ਼ੌਕ ਹੀ ਸੀਗਾ ਵੀ ਬੰਨਣ 'ਚ ਨਹੀਂ ਕੋਈ ਕੰਮ ਜਿਮ ਨਹੀਂ ਕੀਤਾ, ਵੀ ਕਿਤੇ ਕੋਈ ਸ਼ਬਦ ਦਾ ਮੌਜ 'ਚ ਕਿਤੇ ਇਸ਼ਨਾਨ ਕਰਦੇ ਸ਼ਬਦ ਯਾਦ ਆ ਗਿਆ, ਰਿਕਾਰਡ ਕਰਕੇ ਸੰਗਤ ਨੂੰ ਭੇਜਤਾ ਬਸ। ਕੋਈ ਉਹਦਾ ਤਿਆਰੀ ਨਹੀਂ ਹੁੰਦੀ, ਕੋਈ ਉਹ ਸ਼ਬਦ ਜ਼ਰੂਰ ਕੱਢ ਲਈਦਾ ਨੈੱਟ 'ਤੇ ਤਾਂ ਕਿ ਵੀ ਉਹਦੀ ਤੁਕ ਅੱਗੇ ਪਿੱਛੇ ਨਾ ਹੋ ਜਾਵੇ, ਬੇਅਦਬੀ ਨਾ ਹੋਵੇ। ਨਹੀਂ ਉਹਦਾ ਕੋਈ ਬਿਲਕੁਲ ਮਜ਼ਮੂਨ ਤਿਆਰ ਨਹੀਂ ਕੀਤਾ ਹੁੰਦਾ ਵੀ ਵੀ ਤਿਆਰ ਕਰਕੇ ਫਿਰ ਬੋਲਣਾ, ਐਸਾ ਕੁਛ ਨਹੀਂ ਕਦੇ ਵੀ। ਜਾਂ ਸਹਿਜ ਸੁਭਾਅ ਯਾਦ ਆ ਗਿਆ ਉਹ ਭੇਜਤਾ। ਕਿਤੇ ਐਸਾ ਮੌਕਾ ਲੱਗਿਆ ਹਫ਼ਤੇ 'ਚ ਇੱਕ ਵਾਰ ਦੋ ਵਾਰ ਇਹ ਮੈਂ ਸੇਵਾ ਜ਼ਰੂਰ ਕਰੂੰਗਾ, ਪਰ ਜਿੰਨੀ ਮਹਾਰਾਜ ਨੇ ਮੇਰੇ ਤੋਂ ਸੇਵਾ ਕਰਾਈ ਇਹ ਤੁਸੀਂ ਪ੍ਰਵਾਨ ਕਰਿਓ ਜੀ। ਅਨੇਕ ਕੀਤੀਆਂ ਭੁੱਲਾਂ ਦੀ ਸੰਗਤ ਮਾਫ ਕਰਨ ਯੋਗ ਹੈ ਜੀ, ਮੈਂ ਮਾਫੀ ਮੰਗਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।